ਸਤਨਾਮ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕਾ ਸਦਾ ਨਮਸਕਾਰ। ਸਾਜ ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀਰਾਣ। ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀਰਾਣ। ਸੱਜਣ ਸਾਰੇ ਜਪੋ, ਜਪਿਆ ਕਰੋ ਸਾਰੇ, ਸਭ ਦੇ ਸੱਜਣ ਸਨ ਉਹ ਬੀਬੀਆਂ। ਹਮ ਵੀ ਵੰਜਾਂ ਡੁੰਮਣੀ, ਹਮ ਵੀ ਰੋਵਾਂ ਝੀਣੀ ਬਾਣ, ਰੋਵਾਂ ਝੀਣੀ ਬਾਣ, ਰੋਵਾਂ ਰੋਵਾਂ ਝੀਣੀ ਬਾਣ, ਰੋਵਾਂ ਸੱਜਣ ਮੇਰੇ ਰੰਗਲੇ, ਜਾਏ ਸੁਤੇ ਜੀਰਾਣ।
ਮੈਂ ਤਨ ਜੋਬਨ ਅਰ ਫੁੱਲੜਾ, ਤਨ ਨਾਠੀ ਅੜੇ ਦਿਨ ਚਾਰ, ਨਾਠੀ ਅੜੇ ਤਨ ਜੋਬਨ ਅਰ ਫੁੱਲੜਾ, ਨਾਠੀ ਅੜੇ ਦਿਨ ਚਾਰ। ਪੱਬਣ ਕੇਰੇ ਪਤ ਜਿਉ ਢਲ ਢੁਲ ਜੁੰਮਣ ਹਾਰ। ਰੰਗ ਮਾਣ ਲੈ ਪਿਆਰਿਆ, ਰੰਗ ਮਾਣ ਜਾ ਜੋਬਨ ਨਾ ਹੁੱਲਾ, ਜਾ ਜੋ। ਬੀਬੀਆਂ ਬੋਲੋ ਸਾਰੀਆਂ। ਜਾ ਜੋਬਨ ਨਾ ਹੁੱਲਾ, ਦਿਨ ਥੋੜੇ ਥੱਕੇ ਪਿਆ ਪੁਰਾਣਾ ਚੋਲਾ। ਸੱਜਣ ਮੇਰੇ ਰੰਗਲੇ ਜਾਏ ਤੁੱਤੇ ਜੀ ਜਾਂ ਰਾਣ। Emmpee ਵੰਜਾਂ ਡੁੰਮਣੀ ਰੋਵਾਂ ਝੀਣੀ ਬਾਣ। ਕੀ ਨਾ ਸੁਣੇਹੀ ਗੋਰੀਏ, ਕੀ ਨਾ ਸੁਣੇ, ਕੀ ਨਾ ਸੁਣੇਹੀ ਗੋਰੀਏ, ਆਪਣ ਕੰਨੀ ਸੋਏ। ਲੱਗੀ ਆਵੈ ਸਹੁਰੇ ਨਿਤ ਨਾ ਪਈਆ ਹੋਏ, ਨਿਤ ਨਾ ਪਈਆ ਹੋਏ। ਨਾਨਕ ਸੁੱਤੀ ਪਈਐ ਪਈਐ ਜਾਣ ਬਰੁੱਤੀ ਥੰਨ। ਗੁਣਾ ਗਵਾਈ ਗੰਠੜੀ ਆਵਗਣ ਚੱਲੀ ਬੰਨ। SAJAN ਮੇਰੇ ਰੰਗਲੇ, ਜਾਏ ਸੁਤੇ ਜੀ ਰਾਣ ਸੱਜਣ ਮੇਰੇ। ਹਮ ਵੀ ਵੰਜਾ ਡੁੰਮਣੀ Emmpee ਰੋਵਾਂ ਝੀਣੀ ਬਾਣ ਰੋਵਾਂ। ਮੈਂ ਰੁਵੰਦੀ ਸਭ ਜਗ ਰੁੰਨਾ, ਰੁੰਨੜੇ ਬਣੋ ਪੰਖੇਰੂ, ਇਕ ਨਾ ਰੁੰਨਾ ਮੇਰੇ ਤਨ ਕਾ ਬਿਰਹਾ। ਜਿਨ ਹਉ ਪਿਰੋਂ ਵਿਛੋੜੀ, ਸੁਪਨੇ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ। ਆਏ ਨਾ ਸਕਾਂ ਤੁਝ ਕਨ ਪਿਆਰੇ, ਭੇਤ ਸਕਾਂ ਕੋਏ, ਆਵਤ ਭਾਗੀ ਨੀਂਦੜੀਏ, ਹੱਥੋਂ ਦੇਖਾਂ ਸੋਏ। ਹਮ ਪੀ ਵੰਜਾ ਡੁੰਮਣੀ, ਹਮ ਪੀ ਰੋਵਾਂ ਝੀਣੀ ਬਾਣ ਰੋਵਾਂ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਚੱਲੈ ਜੀਉ। ਜਿਸ ਪਿਆਰੇ ਸੋ ਨੇਹਾ ਨੇਹਾ, ਤਿਸ ਆਗੈ ਮਰ ਚੱਲੀਐ। ਤ੍ਰਿਗ ਜੀਵਨ ਸੰਸਾਰ, ਤਾ ਕੈ ਪਾਛੈ ਜੀਵਣਾ। ਸੱਜਣ ਮੇਰੇ ਰੰਗਲੇ ਜਾਏ ਸੁਤੇ ਜੀ ਰਾਣ ਸੱਜਣ ਮੇਰੇ।
ਉੱਤੇ ਜੀ ਰਾਮ। ਮੈਂ ਤਾਂ ਰੋਂਦੀ ਆਂ ਤੇ ਸਾਰਾ ਜੱਗ ਰੋਵੇ, ਬਣਾ ਦੇ ਪੰਖੇਰੂ ਰੋਂਦੇ ਨੇ। ਮੈਂ ਤਾਂ ਰੋਂਦੀ ਆਂ ਤੇ ਸਾਰਾ ਜੱਗ ਰੋਵੇ, ਬਣਾ ਦੇ ਪੰਖੇਰੂ ਰੋਂਦੇ ਨੇ। ਮੈਂ ਤਾਂ ਰੋਂਦੀ ਰੋਨੀਆਂ ਤੇ ਸਾਰਾ ਜੱਗ ਰੋਵੇ, ਬਣਾ ਦੇ ਪੰਖੇਰੂ ਰੋਂਦੇ ਨੇ। ਮੈਂ ਤਾਂ ਰੋਨੀ ਆਂ ਤੇ ਸਾਰਾ ਜੱਗ ਰੋਵੇ, ਬਣਾ ਦੇ ਪੰਖੇਰੂ ਰੋਂਦੇ ਨੇ। ਮੈਂ ਤਾਂ ਰੋਨੀ ਆਂ ਤੇ ਕਬੀਰ ਬਿਰਹੋ ਭੁਜੰਗਮ ਮਨ ਵਸੈ, ਮੰਤ ਨ ਮਾਨੈ ਕੋਏ। ਰਾਮ ਬਿਯੋਗੀ ਨਾ ਜੀਐ, ਜੀਐ ਤਾਂ ਬਉਰਾ ਹੋਏ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਵਾਜੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ, ਸਾਰੇ ਗੱਜ ਕੇ ਫਤਿਹ ਬੁਲਾਓ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਆਪਣੇ ਬਹੁਤ ਵੱਡੇ ਭਾਗ ਜੁਗੋ ਜੁਗ ਅਟਲ ਸਾਹਿਬੇ ਕਮਾਲ, ਰਾਜਾਨ ਰਾਜ ਭਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ ਦੇ ਮਾਲਕ, ਸਮਰੱਥ ਗੁਰੂ ਜਗਤ ਗੁਰੂ ਪ੍ਰਤੱਖ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਵਿੱਚ ਬੈਠ ਕੇ ਸੱਚਖੰਡ ਵਾਸੀ ਮਹਾਂਪੁਰਸ਼ ਵੱਡੇ ਮਹਾਰਾਜ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੇ ਅਨੰਨ ਸੇਵਕ santbaba ਕਰਮ ਸਿੰਘ ਜੀ, ਜਿਨ੍ਹਾਂ ਦੀ 25ਵੀਂ ਬਰਸੀ ਦੇ ਸੰਬੰਧ ਵਿੱਚ ਆਪਾਂ ਗੁਰਚਰਨਾਂ ਵਿੱਚ ਜੁੜ ਬੈਠੇ ਹਾਂ। ਸਮਾਂ ਸਾਧ ਸੰਗਤ ਜ਼ਿੰਦਗੀ ਦਾ ਬੜਾ ਕੀਮਤੀ ਹੈ, ਬੜੀ ਜਲਦੀ ਨਾਲ ਲੰਘ ਜਾਂਦਾ ਹੈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਛੀਜੈ। ਕਾਲ ਅਹੇਰੀ ਫਿਰੈ ਬਦਕ ਜਿਉ ਕਹੋ ਕਵਨ ਬਿਧ ਕੀਜੈ। ਸੋ ਦਿਨ ਆਵਣ ਲਾਗਾ ਮਾਤ ਪਿਤਾ ਭਾਈ ਸੁਤ ਬੰਤਾ ਕਹੋ ਕੋ ਹੈ ਕਾਕਾ। ਦਿਨ ਤੇ ਸਰ ਪਰ ਪਉਸੀ ਰਾਤ, ਰੈਣ ਗਈ ਫਿਰ ਹੋਏ ਪ੍ਰਭਾਤ। ਛਿਨ ਛਿਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ। ਛਿਨ ਛਿਨ ਕਰਕੇ ਫੂਟੇ ਘੜ ਜਿਉ ਪਾਣੀ। ਜਿਵੇਂ ਫੁੱਟੇ ਘੜੇ ਵਿੱਚ ਮਹਾਰਾਜ ਦਾ ਦ੍ਰਿਸ਼ਟਾਂਤ ਦਿੰਦੇ ਨੇ, ਪਾਣੀ ਹੁੰਦਾ ਹੈ ਤੇ ਇੱਕ ਬੂੰਦ ਡਿੱਗਦੀ ਡਿੱਗਦੀ ਉਹ ਖਾਲੀ ਹੋ ਜਾਂਦਾ ਹੈ। ਇਸ ਤਰ੍ਹਾਂ ਸਰੀਰ ਰੂਪੀ ਘੜੇ ਵਿੱਚ ਸਵਾਸਾਂ ਰੂਪੀ ਪਾਣੀ ਪਾਇਆ waheguru ਜੀ ਨੇ। ਹਰ ਰੋਜ਼ 24,000 ਸਵਾਸ, ਨਾਮ ਜਪਣ ਕੋ ਜਿਹਬਾ ਦੀਨੀ, ਹਰ ਦਰਸ਼ਨ ਕੋ ਅੱਖੀਂ। ਇੱਕ ਇੱਕ ਸਵਾਸ ਅਮੋਲਕ ਜਾਵੇ, ਹੱਥ ਨਾ ਆਵੇ ਲੱਖੀਂ। 24,000 ਖਰਚ ਬੰਦੇ ਦਾ, 24,000 ਹਰ ਰੋਜ਼ ਘਾਟਾ ਪੈ ਰਿਹਾ। ਖਰਚ ਬੰਦੇ ਦਾ ਵਾਧਾ ਮੂਲ ਨਾ ਥੀਵੇ, ਜਿਸ ਬੰਦੇ ਕੋ ਇਤਨਾ ਘਾਟਾ ਸੋ ਬੰਦਾ ਕਿਵੇਂ ਜੀਵੇ। ਕਿਸੇ ਨੂੰ ਆਪਣੇ ਬਿਜ਼ਨਸ ਵਿੱਚ ਘਾਟਾ ਪੈਣ ਲੱਗ ਜੇ ਨਾ, ਉਹਦੀ ਰੋਟੀ ਹਰਾਮ ਹੋ ਜਾਂਦੀ ਹੈ ਖਾਣੀ, ਹੱਥਾਂ ਦੇ ਭਾਂਡੇ ਛੁੱਟ ਜਾਂਦੇ ਹਨ। ਪਰ ਜਿਹਨੂੰ ਅਹਿਸਾਸ ਹੋ ਗਿਆ ਵੀ ਵਾਕਈ ਆਪਾਂ ਵੀ ਘਾਟੇ ਵਿੱਚ ਜਾ ਰਹੇ ਹਾਂ, ਜੇ ਆਪਾਂ ਗੁਰੂ ਦੇ ਹੁਕਮਾਂ ਅਨੁਸਾਰ ਆਪਣਾ ਜੀਵਨ ਨਾ ਬਤੀਤ ਕੀਤਾ, ਸਮਝ ਲਓ ਫਿਰ ਆਪਣਾ ਇਹ ਸੌਦਾ ਘਾਟੇ ਦਾ ਹੀ ਹੈ। ਤਦੇ ਮਹਾਰਾਜ ਨੇ ਸਾਨੂੰ ਇਸ਼ਾਰਾ ਕੀਤਾ, ਵਣਜ ਕਰੋ ਵਣਜਾਰਿਓ ਵਖਰ ਲੇਹੋ ਸੰਭਾਲ।
ਤੈਸੀ ਵਸਤ ਵਸਾਹੀਐ ਜੈਸੀ ਨਿਵ ਹੈ ਨਾਲ, ਅੱਗੇ ਸ਼ਾਹ ਸੁਜਾਨ ਹੈ ਲੈਸੀ ਵਸਤ ਸੰਭਾਲ ਭਾਈ ਰੇ। RAM ਕਹੋ ਚਿਤ ਲਾਏ, ਐ ਵਣਜ ਕਰਨਾ, ਚਿੱਤ ਲਾ ਕੇ ਵਣਜ ਕਰੋ ਭਾਈ ਰੇ। RAM ਕਹੋ ਚਿਤ ਲਾਏ, ਹਰ ਜਸ ਵਖਰ ਲੈ ਚੱਲੋ, ਸ਼ੋ ਦੇਖੈ ਪਤਿਆਏ। ਜੇ ਇਹ ਨਾਮ ਧਨ ਹਰ ਪੂੰਜੀ ਸੰਚ ਕਰੋ ਵਿਵਹਾਰ, ਨਾਮ ਦੀ ਪੂੰਜੀ ਨਾ ਇਕੱਠੀ ਕੀਤੀ ਜੋ ਮਹਾਂਪੁਰਸ਼ਾਂ ਨੇ ਕੀਤੀ ਸੀ, ਜਿਨ੍ਹਾਂ ਦੀ ਯਾਦ ਵਿੱਚ ਬੈਠੇ ਹਾਂ, ਤੇ ਉਹਨਾਂ ਦੇ ਜੀਵਨ ਤੋਂ ਆਪਾਂ ਨੇ ਵੀ ਸੇਧ ਲੈਣੀ ਹੈ। ਇਹ ਬਰਸੀਆਂ ਮਨਾਉਣ ਦਾ ਹੋਰ ਕੋਈ ਮਕਸਦ ਨਹੀਂ ਹੈ, ਇੱਕੋ ਹੀ ਮਕਸਦ ਹੈ ਤੇ ਉਹਨਾਂ ਨੇ ਜੋ ਕੁਝ ਸਾਨੂੰ ਉਪਦੇਸ਼ ਦਿੱਤਾ ਉਹਦੇ ਤੇ ਆਪਾਂ 100% ਪਹਿਰਾ ਦੇਣਾ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ। ਕਿੰਨਾ ਕਮਾਇਆ ਬਈ? ਕਮਾ ਰਹੇ ਨੇ ਧੰਨ ਭਾਗ, ਉਹ ਪੂਜਣ ਯੋਗ ਹਨ। ਪਰ ਜੇ ਨਹੀਂ ਕਮਾਇਆ ਤੇ ਅੱਜ ਤੋਂ ਫਿਰ ਇੱਕ ਪ੍ਰਣ ਕਰ ਲਈਏ ਆਪਾਂ ਵੀ ਜੋ ਸਾਨੂੰ ਉਪਦੇਸ਼ ਮਿਲਿਆ ਵੱਡੇ ਮਹਾਰਾਜ ਤੋਂ, ਛੋਟੇ ਮਹਾਰਾਜ ਤੋਂ, ਜਥੇਦਾਰ ਮਹਾਰਾਜ ਜੀ ਤੋਂ, ਬਾਬਾ ਤੇਜਾ ਸਿੰਘ ਮਹਾਰਾਜ ਜੀ ਤੋਂ, ਸੰਤ ਬਾਬਾ ਕਰਮ ਸਿੰਘ ਮਹਾਰਾਜ, ਜੋ ਵੀ ਉਪਦੇਸ਼ ਸਾਨੂੰ ਉਹਨਾਂ ਨੇ ਜ਼ਿੰਦਗੀ ਵਿੱਚ, ਉਹਨਾਂ ਦਾ ਮਕਸਦ ਇੱਕੋ ਹੀ ਸੀ। ਕਾਹਦੇ ਵਾਸਤੇ, ਕਾਹਦੇ ਵਾਸਤੇ, ਕੀ ਪ੍ਰੇਰਨਾ ਸੀ? ਔਰ ਮਹਾਰਾਜ ਕੀ ਕਹਿੰਦੇ ਨੇ ਉਹਨਾਂ ਦੀ ਬਾਬਤ? ਆਉਂਦੇ ਨੇ ਪਰ ਉਪਕਾਰ ਲਈ, ਆਉਂਦੇ ਨੇ ਪਰ ਉਪਕਾਰ ਲਈ, ਆਉਂਦੇ ਨੇ, ਆਉਂਦੇ ਨੇ ਪਰ ਉਪਕਾਰ ਲਈ, ਆਉਂਦੇ ਨੇ ਪਰ ਉਪਕਾਰ ਲਈ, ਆਉਂਦੇ ਨੇ। ਸਾਧੂ ਜਨਮ ਮਰਨ ਵਿੱਚ ਨਾਹੀ ਆਉਂਦੇ ਨੇ ਪਰਉਪਕਾਰ ਲਈ, ਆਉਂਦੇ ਨੇ ਪਰਉਪਕਾਰ ਲਈ। ਸਾਧੂ ਜਨਮ ਮਰਨ ਵਿੱਚ ਨਾਹੀ ਆਉਂਦੇ ਨੇ ਪਰਉਪਕਾਰ ਲਈ, ਆਉਂਦੇ ਨੇ ਪਰਉਪਕਾਰ ਲਈ।
ਮਰਨ ਜੋ ਮੈਂ ਨਹੀਂ ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ ਹਰ ਜੋ ਲੈਣ ਮਿਲਾਏ। ਜਨਮ ਮਰਨ ਦੋਹੂੰ ਮੈਂ ਨਾਹੀ ਜਨ ਪਰ ਉਪਕਾਰੀ ਆਏ। ਕੀ ਉਪਕਾਰ ਕਰਦੇ ਨੇ ਜੀ? ਜੀ ਦਾਨ ਦੇ ਭਗਤੀ ਲਾਇਨ, ਸਾਨੂੰ ਜੀਵਨ ਜਾਚ ਸਿਖਾਉਂਦੇ ਨੇ ਆ ਕੇ। ਉਹ ਜੁਗਤੀਆਂ ਸਿਖਾਉਂਦੇ ਨੇ ਜਿਹੜੀਆਂ ਗੁਰੂ ਨੂੰ ਪ੍ਰਵਾਨ ਹੋ ਜਾਣ। ਆਪਾਂ ਨੂੰ ਜਿਉਣਾ ਨਹੀਂ ਆਉਂਦਾ, ਆਪਾਂ ਨੂੰ ਜੇ ਜਿਉਣਾ ਨਹੀਂ ਆਉਂਦਾ ਤੇ ਮਰਨਾ ਵੀ ਨਹੀਂ ਆਉਂਦਾ। ਗੁਰੂ ਸਾਨੂੰ ਜੀਵਨ ਜਾਚ ਵੀ ਸਿਖਾਉਂਦਾ ਹੈ ਤੇ ਮਰਨਾ ਵੀ ਸਿਖਾਉਂਦਾ ਹੈ। ਜਦੋਂ ਜੀਵਨ ਜਾਚ ਤੋਂ ਬਾਅਦ ਮਰਨ ਦੀ ਜੁਗਤੀ ਸਿੱਖ ਲਈ, ਫਿਰ ਉਹ ਮਹਾਰਾਜ ਜੀ ਦੇ ਬਚਨਾਂ ਅਨੁਸਾਰ ਖਿੜੇ ਮੱਥੇ ਕਹਿ ਦੇਗਾ। ਹਰ ਰੋਜ਼ ਜੋ ਵੱਡੇ ਮਹਾਰਾਜ ਬਚਨ ਕਰਦੇ ਇੰਗਲੈਂਡ ਦੇ ਵਿੱਚ, ਕਬੀਰ ਜਿਸ ਮਰਨੇ ਤੇ ਜੱਗ ਡਰੈ, ਇਹਦਾ ਮਤਲਬ ਮੌਤ ਦੀ ਜੁਗਤੀ ਵੀ ਉਹਨਾਂ ਨੇ ਗੁਰੂ ਪਰਮੇਸ਼ਰ ਤੋਂ ਸਿੱਖ ਲਈ ਹੈ। ਜਿਹੜੇ ਕਹਿ ਰਹੇ ਸਨ ਹਰ ਰੋਜ਼, ਭਾਈ ਜਿਵੇਂ ਦੁਨੀਆ ਨੂੰ ਵਿਆਹ ਦਾ ਚਾਅ ਹੈ, ਉਦੋਂ ਹਜ਼ਾਰਾਂ ਗੁਣ ਸਾਨੂੰ ਆਪਣੀ ਮੌਤ ਦਾ ਚਾਅ ਹੈ। ਮਰਨੇ, ਕਿਉਂਕਿ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਜਿਹੜੀ ਮੌਤ ਤੋਂ ਡਰੇ ਜਗ ਸਾਰਾ, ਜਿਹੜੀ ਮੌਤ ਤੋਂ ਡਰੇ ਜਗ ਸਾਰਾ, ਮੇਰੇ ਮਨ ਆਨੰਦ ਹੈ ਪਿਆਰੇ।